ਕਿਸੇ ਟੱਬਰ ਦੀ ਨਾ ਹੋਵੇ। ਦਰਅਸਲ ਪਰਿਵਾਰ ਮਲੂਕਾ ਜਿਹਾ ਪਰਿਵਾਰ ਹੈ। ਪਰਿਵਾਰ ਦੇ ਵਿੱਚ ਦੋਵੇਂ ਤੀਵੀਂ ਆਦਮੀ, ਇੱਕ ਢਾਈ ਸਾਲ ਦਾ ਬੱਚਾ ਤੇ ਦੂਸਰਾ ਮਹੀਨੇ ਕੁ ਦਾ ਬੱਚਾ। ਆਮ ਜਿਵੇਂ ਤੀਵੀਂ ਆਦਮੀ ਮੋਟਰਸਾਈਕਲ ਦੇ ਉੱਤੇ ਕੋਈ ਕੰਮਕਾਰ ਦੇ ਲਈ ਜਾਂਦੇ ਨੇ ਤੇ ਆਪਣੇ ਬੱਚਿਆਂ ਨੂੰ ਇੱਕ ਨੂੰ ਅੱਗੇ ਬਿਠਾ ਲਿਆ ਤੇ ਇੱਕ ਨੂੰ ਤੀਵੀਂ ਨੇ ਚੱਕਿਆ ਹੋਇਆ। ਪਿੱਛੋਂ ਐਨ ਆਰ ਆਈ ਸ਼ਰਾਬ ਦੇ ਨਾਲ ਡੱਕਿਆ ਹੋਇਆ ਆ ਤੇ ਬੇਰਹਿਮੀ ਦੇ ਨਾਲ ਟੱਕਰ ਮਾਰਦਾ ਆ। ਮੌਕੇ ਦੇ ਉੱਤੇ ਮੋਟਰਸਾਈਕਲ ਨੂੰ ਅੱਗ ਲੱਗਦੀ ਹੈ ਤੇ ਮਾਸੂਮ ਬੱਚਿਆਂ ਸਣੇ ਕੁਲਦੀਪ ਤੇ ਉਹਦੀ ਘਰ ਵਾਲੀ ਦੋਹੇ ਸੜ ਜਾਂਦੇ ਨੇ। ਮੌਕੇ ਦੇ ਉੱਤੇ ਇਹ ਮੋਗਾ ਰੋਡ ਦੇ ਉੱਤੇ ਵਿਛੀਆਂ ਲਾਸ਼ਾਂ, ਮੁੱਦਕੀ ਰੋਡ ਦੇ ਉੱਤੇ ਵਿਛੀਆਂ ਲਾਸ਼ਾਂ ਇੱਕ ਚੀਜ਼ ਦਾ ਗਵਾਹ ਹੈ ਕਿ ਗਰੀਬ ਦੀ ਕੋਈ ਜ਼ਿੰਦਗੀ ਨਹੀਂ ਹੈਗੀ। ਜੇ ਗਰੀਬ ਵਿਚਾਰਾ ਆਪਣੀ ਜ਼ਿੰਦਗੀ ਜਿਉਣਾ ਵੀ ਚਾਹੇ ਤਾਂ ਹਾਲਾਤ ਇਦਾਂ ਦੇ ਹੋ ਜਾਂਦੇ ਆ। ਕਈ ਐਨ ਆਰ ਆਈ ਜਾਂ ਕੋਈ ਅ, ਤਕੜੇ ਪੈਸੇ ਵਾਲਾ ਧਨਾਢ ਗੱਡੀ ਮਾਰ ਕੇ ਵੀ ਚਲਾ ਜਾਵੇ ਤਾਂ ਉਹਨਾਂ ਦੀ ਸਾਰ ਨਹੀਂ। ਬਹੁਤ ਦਿਲ ਦੁਖਿਆ ਇਹ ਵੀਡੀਓ ਦੇਖ ਕੇ, ਜਿੱਥੇ ਛੋਟੇ ਛੋਟੇ ਮਾਸੂਮ ਬੱਚੇ ਮੋਟਰਸਾਈਕਲ ਪਿੱਛੇ ਸੜਿਆ ਹੋਇਆ ਔਰ ਦੇਖ ਨਹੀਂ ਹੁੰਦਾ ਦਰਦ, ਕਿਉਂਕਿ ਦੇਖੋ ਪੂਰਾ ਟੱਬਰ ਤਬਾਹ ਕਰ ਦਿੱਤਾ ਇਸ ਐਨ ਆਰ ਆਈ ਦੀ ਛੋਟੀ ਜਿਹੀ ਗਲਤੀ ਨੇ। ਤੇ ਆਪ ਦੇ ਕੋਲ ਲਗਜ਼ਰੀ ਕਾਰ ਆ ਜੀ, ਉਹਨੂੰ ਕੀ ਹੋਣਾ, ਨਾਲੇ ਪਿੱਛੋਂ ਟੱਕਰ ਮਾਰੀ ਆ। ਫਿਲਹਾਲ ਲੋਕ- ਲੋਕਾਂ ਨੇ ਮੌ- ਮੌਕੇ ਦੇ ਉੱਤੇ ਫੜ ਕੇ ਅ, ਜਿਹੜਾ ਆ ਇਸ ਨੂੰ ਗ- ਪੁਲਿਸ ਹਵਾਲੇ ਕੀਤਾ ਆ। ਔਰ ਧਰਮਪ੍ਰੀਤ ਆ ਮੁ- ਮੁੰਡੇ ਦਾ ਨਾਂ ਜਿਹਦੀ ਮੌਤ ਹੋਈ ਆ, ਉਹਦੀ ਘਰ ਵਾਲੀ ਆ ਕੁਲਦੀਪ ਕੌਰ, ਦੋ ਬੱਚੇ ਨੇ ਔਰ ਮੁੱਦਕੀ ਰੋਡ ਦੇ ਉੱਤੇ ਪੂਰਾ ਹਾਦਸਾ ਅ, ਜਿਹੜਾ ਵਾਪਰਿਆ ਆ। ਔਰ ਨਾਲ ਜੇ ਮੈਂ ਗੱਲ ਕਰਾਂ ਉਹ N R I the, N R I ਕਹਿੰਦੇ ਨਾਲ ਦਾ ਪਿੰਡ ਹੈ, ਉੱਥੇ ਦਾ ਰਹਿਣ ਵਾਲਾ ਹੈ, ਨੱਥੂਵਾਲ ਦਾ ਇਹ ਰਹਿਣ ਵਾਲਾ ਐਨ ਆਰ ਆਈ ਆ, ਜਿਹੜਾ ਸ਼ਰਾਬ ਨਾਲ ਡੱਕਿਆ ਹੋਇਆ ਸੀਗਾ। ਨਾ ਉਹਨੇ ਆਰ ਦੇਖਿਆ ਨਾ ਤਾਰ ਦੇਖਿਆ, ਇਹਨਾਂ ਦੇ ਪਿੱਛੋਂ ਲਿਆ ਕੇ ਮੋਟਰਸਾਈਕਲ ਮਾਰਿਆ, ਮੋਟਰਸਾਈਕਲ ਮਾਫ ਕਰਨਾ ਗੱਡੀ ਮਾਰੀ ਔਰ ਮੋਟਰਸਾਈਕਲ ਨੂੰ ਇੰਨੀ ਭਿਆਨਕ ਅੱਗ ਲੱਗੀ ਕਿ ਬੱਚਿਆਂ ਦੀ ਵੀ ਮੌਤ ਹੋਈ ਹੈ। ਸੜਕ ਤੇ ਵਿਛੀਆਂ ਲਾਸ਼ਾਂ, ਰੌਂਗਟੇ ਖੜੇ ਹੋ ਜਾਂਦੇ ਆ ਕਿ ਕੋਈ ਪਰਿਵਾਰ ਕਿੱਦਾਂ ਜਿਹੜਾ ਆ ਕੋਈ ਕਿਸੇ ਦੇ ਲਈ ਅ, ਸਿਰਫ ਤੇ ਸਿਰਫ ਉਹ ਸੜਕ ਤੇ ਚੱਲਦਾ ਕੀੜਾ ਮਕੌੜਾ ਹੋ ਸਕਦਾ ਹੈ। ਜਦੋਂ ਵੀ ਕੋਈ ਸੜਕ ਤੇ ਹੁੰਦਾ ਆ ਜਾਂ ਫਿਰ ਇਹ ਇਹੀ ਐਨ ਆਰ ਆਈ ਆ ਜਿਹੜੇ ਉੱਥੇ ਜਾ ਕੇ ਪੂਰੇ ਰੂਲ ਜਿਹੜੇ ਰੈਗੂਲੇਸ਼ਨ ਫੋਲੋ ਕਰਦੇ ਨੇ, ਤੇ ਇੱਥੇ ਆ ਕੇ ਇਹਨਾਂ ਨੂੰ ਲੱਗਦਾ ਸਾਨੂੰ ਕਿਹੜਾ ਪੁੱਛਣਾ, ਸਾਡਾ ਕਿਹੜਾ ਕੋਈ ਮਾਈ ਬਾਪ ਆ। ਤੁਸੀਂ ਦੇਖੋ ਕਿੰਨਾ ਗੰਦੇ ਤਰੀਕੇ ਦੇ ਨਾਲ ਉਹਨਾਂ ਵਿਚਾਰਿਆਂ ਦਾ ਬੁਰਾ ਹਾਲ ਕੀਤਾ ਹੈ। ਐਨ ਆਰ ਆਈ ਦੀ ਗੱਡੀ ਤਾਂ ਲਗਜ਼ਰੀ ਆ, ਉਹਨੂੰ ਕੀ ਹੋਣਾ, ਪਰ ਉਹ ਲੋਕ ਜਿਹੜੇ ਵਿਚਾਰੇ ਬੱਚੇ ਜਿਹੜੇ ਹੋਣਗੇ, ਮਾਸੂਮ ਬੱਚੇ, ਦੋ ਹੱਸਦਾ ਖੇਲਦਾ ਪਰਿਵਾਰ, ਮਹੀਨੇ ਪਹਿਲਾਂ ਨੰਨੀ ਜਾਨ ਆਈ ਸੀ ਇਸ ਦੁਨੀਆ ਦੇ ਉੱਤੇ, ਉਸ ਨੂੰ ਵੀ ਲੈ ਬੈਠਾ। ਐਨ ਆਰ ਆਈ ਸੋਚਦਾ ਹੋਣਾ ਕਿ ਪੰਜਾਬ 'ਚ ਕਿਹੜਾ ਰੂਲ ਰੈਗੂਲੇਸ਼ਨਸ ਨੇ, ਪੰਜਾਬ 'ਚ ਕਿਹਨੇ ਸਾਨੂੰ ਪੁੱਛਣਾ ਆ। ਬੜੇ ਮਾੜੇ ਤਰੀਕੇ ਦੇ ਨਾਲ ਉਹਨਾਂ ਦੀ ਮੌਤ ਹੋਈ ਹੈ ਔਰ ਇਦਾਂ ਦੀ ਕਿਸੇ ਟੱਬਰ ਦੀ ਮੌਤ ਨਾ ਹੋਵੇ, ਕਿਉਂਕਿ ਰੌਂਗਟੇ ਖੜੇ ਹੋ ਜਾਂਦੇ। ਤੁਹਾਨੂੰ ਉਹ ਪੂਰੀਆਂ ਤਸਵੀਰਾਂ ਅਸੀਂ ਨਹੀਂ ਦਿਖਾ ਸਕਦੇ ਕਿਉਂਕਿ ਸੋਸ਼ਲ ਮੀਡੀਆ ਦੀ ਰਿਸਟ੍ਰਿਕਸ਼ਨ ਹੈ, ਪਰ ਅਸੀਂ ਉਸ ਤਸਵੀਰਾਂ ਦੇਖ ਕੇ ਦੱਸਣ ਡਿਆ ਕਿ ਨਹੀਂ ਦੇਖ ਹੁੰਦਾ ਉਹ ਦਰਦ। ਸੜਕ ਤੇ ਵਿਛੀਆਂ ਲਾਸ਼ਾਂ ਮਾਸੂਮ ਬੱਚਿਆਂ ਦੀਆਂ, ਮਾਪਿਆਂ ਦੀਆਂ, ਐਦਾਂ ਲੱਗਦਾ ਕਿ ਕੋਈ ਰੱਬ ਇਹਨਾਂ ਨੂੰ ਜਿਉਂਦੇ ਕਰ ਦੇਵੇ ਜੇ ਰੱਬ ਹੋਵੇ ਤਾਂ, ਕਿਉਂਕਿ ਆ ਐਨ ਆਰ ਆਈ ਨੇ ਤਾਂ ਕੱਲ ਜਾਂ ਪਰਸੋਂ ਕੈਨੇਡਾ ਚਲੇ ਜਾਣਾ ਔਰ ਉਹਨੇ ਕਹਿਣਾ ਮੈਂ ਦਾਰੂ ਪੀਤੀ ਸੀਗੀ, ਇਸ ਕਰਕੇ ਮੇਰੇ ਤੋਂ ਪਿੱਛੋਂ ਟੱਕਰ ਵੱਜ ਗਈ ਆ। ਲਗਜ਼ਰੀ ਕਾਰ ਪਿੱਛੇ ਜਾ ਕੇ ਟੱਕਰ ਮਾਰੀ ਆ ਔਰ ਮੋਟਰਸਾਈਕਲ ਨੂੰ ਥੜੇ ਸਾਹ ਸੱਟ ਲੱਗ ਗਈ ਆ। ਪਰਿਵਾਰ ਪਰਿਵਾਰ ਅ, ਮਰ- ਅ, ਜਿਹੜੀ ਉਹਦੀ ਮੌਤ ਹੋਈ ਹੈ, ਪਰ ਮੌਤ ਵੀ ਇੰਨੀ ਦਰਦਨਾਕ ਕਿ ਦੇਖ ਹੀ ਨਹੀਂ ਹੁੰਦਾ ਇਹ ਹਾਦਸਾ ਵੀ ਕਿਵੇਂ ਉਹਨੇ ਕਰ ਦਿੱਤਾ।
ਇਹ ਬਹੁਤ ਮੰਦਭਾਗੀ ਘਟਨਾ ਹੋਈ ਆ। ਤੇ ਇਹ ਆਉਂਦੇ ਸੀਗੇ, ਇਹਨਾਂ ਦੇ ਬੈਕ ਸਾਈਡ ਤੋਂ ਗੱਡੀ ਵੱਜੀ ਆ। ਗੱਡੀ ਜਿਹੜੀ ਬਰੀਜਾ ਗੱਡੀ ਦੱਸੀ ਜਾਂਦੀ, ਉਹਦੇ ਖੜੀ ਆ ਗੱਡੀ ਥੱਲੇ ਤੇ ਉਹਦੇ ਦੋ ਪੇਟੀਆਂ ਦਾਰੂ ਦੀਆਂ, ਦਾਰੂ ਨਾਲ ਉਹ ਡੱਕਿਆ ਹੋਇਆ ਸੀਗਾ। ਇਹ ਦੋ ਦੇ ਸਾਡੇ ਆਤਮਾ ਸਿੰਘ ਜਿਹੜੇ ਚਾਚਾ ਜੀ ਆ, ਉਹਨਾਂ ਦੇ ਦੋ ਪੋਤੇ, ਬੇ- ਬੇਟਾ ਤੇ ਨੌ ਉਹਨਾਂ ਦੀ, ਤੇ ਮੌਕੇ ਤੇ ਮੌਤ ਹੋ ਗਈ ਆ। ਬਹੁਤ ਮੰਦਭਾਗੀ ਘਟਨਾ ਹੋਈ ਆ। ਅਸੀਂ ਕਹਿੰਦੇ ਆ ਵੀ ਇੱਕ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਕੋਈ ਨਹੀਂ ਬਚਿਆ।
ਉਹਨਾਂ ਚਿਰ ਡੈੱਡ ਬੋਡੀਆਂ ਇੱਥੇ ਪਈਆਂ, ਸਾਡੇ ਕੋਲ ਪ੍ਰਸ਼ਾਸਨ ਆਵੇ ਤੇ ਸਾਡੀ ਗੱਲ ਸੁਣੇ।
ਉਹ ਸਾਡੇ ਗਵਾਂਢੀ ਆ ਜੀ, ਚਾਚਾ ਜੀ ਲੱਗਦੇ ਆ।
ਤੇ ਦੱਸੋ।
ਉਹ ਜੀ ਇਧਰੋਂ ਪਿੰਡੋਂ ਆਉਂਦੇ ਸੀਗੇ ਚਾਰ ਜਣੇ, ਤੇ ਉਹ ਜਿਹੜਾ ਡਰਾਈਵਰ ਆ ਨੱਥੂ ਵਾਲੇ ਦਾ ਸੀਗਾ, ਉਹਨਾਂ ਦੀ ਡਰਿੰਕ ਕੀਤੀ ਹੋਈ ਸੀਗੀ, ਉਹਨਾਂ ਨੇ ਪਿੱਛੋਂ ਫੇਟ ਮਾਰੀ ਹੈ ਜੀ। ਚਾਰ ਜਣਿਆਂ ਦੀ ਡੈਥ ਹੋ ਗਈ, ਧਰਮਪ੍ਰੀਤ ਸਿੰਘ, ਕੁਲਦੀਪ ਕੌਰ ਤੇ ਦੋ ਬੱਚੇ ਸੀਗੇ ਜੀ। ਤੇ ਦੋ ਘੰਟੇ ਹੋ ਗਏ ਐਸਐਚਓ ਸਾਹਿਬ ਇੱਥੇ ਆਏ ਨਹੀਂ ਜੀ ਹਜੇ ਤੱਕ। ਤੇ ਜਿੰਨਾ ਚਿਰ ਬਣਦੀ ਕਾਰਵਾਈ ਨਹੀਂ ਹੁੰਦੀ ਉਹਨਾਂ ਚਿਰ ਜਾਣੀ ਕਿ ਅਸੀਂ ਇੱਥੇ ਧਰਨਾ ਵੀ ਲਾਵਾਂ, ਜਿਹੜੀ ਬਣਦੀ ਕਾਰਵਾਈ ਉਹ ਕਰ ਦੇਣ, ਫਿਰ ਅਸੀਂ ਕੋਈ ਮਸਲਾ ਹੱਲ ਹੋਊਗਾ ਤਾਂ ਤਾਂ ਹੀ ਇੱਥੋਂ ਜਾਵਾਂਗੇ ਜੀ। ਤੇ ਬਹੁਤ ਹੀ ਜ਼ਿਆਦਾ ਮਾੜੀ ਗੱਲ ਹੈ ਤੇ ਗੱਡੀ ਦੇ ਵਿੱਚ ਦਾਰੂ ਹੁਣ ਵੀ ਪਈ ਹੈ ਜੀ।
ਨਾ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ, ਜਿਹੜਾ ਆਹ ਐਕਸੀਡੈਂਟ ਦੇ ਬੰਦੇ ਮਾਰੇ ਗਏ, ਕਿੱਥੋਂ ਦੇ ਰਹਿਣ ਵਾਲੇ?
ਇਹ ਜੈਮਨਾਲ ਦੇ ਸੀ ਜੀ।
ਕੀ ਨਾਂ ਸੀ ਉਹਨਾਂ ਦਾ?
ਇੱਕ ਤਾਂ ਮੁੰਡੇ ਦਾ ਨਾਂ ਧਰਮਪ੍ਰੀਤ ਸੀਗਾ, ਵਹੁਟੀ ਦਾ ਨਾਂ ਸੀਗਾ ਕੁਲਦੀਪ ਕੌਰ ਤੇ ਦੋ ਬੱਚੇ ਸੀ, ਇੱਕ ਢਾਈਆਂ ਸਾਲਾਂ ਦਾ ਜੀ ਤੇ ਇੱਕ ਸਵਾ ਮਹੀਨੇ ਦਾ ਸੀਗਾ ਜੀ। ਤੇ ਜਿਹਨੇ ਗੱਡੀ ਮਾਰੀ ਆ ਉਹ ਨੱਥੂਵਾਲ ਦਾ ਜੀ। ਦਾਰੂ ਪੀਤੀ ਸੀਗੀ, ਗੱਡੀ 'ਚ ਵੀ ਦਾਰੂ ਪਈ ਆ ਉਹਦੀ, ਡੱਕਿਆ ਦਾਰੂ ਨਾਲ ਪੈਰ ਨਹੀਂ ਲੱਗਦੇ ਸੀ ਉਹਦੇ। ਉਹ ਲਿਆਂਦਾ ਪੰਜਾਹ ਕਿੱਲੋ ਤੋਂ ਫੜ ਕੇ ਉਹਨੂੰ ਘੱਟੋ ਘੱਟ।
ਐਕਸੀਡੈਂਟ ਕਿੰਨਾ ਕੁ ਟਾਈਮ ਪਹਿਲਾਂ?
ਆ ਸਵਾ ਇੱਕ ਵਜੇ ਹੋਇਆ ਜੀ।
ਤੇ ਹੁਣ ਕਿੰਨੇ ਬੰਦੇ ਦੀ ਮੌਤ ਹੋਈ?
ਚਾਰਾਂ ਜਣ ਦੀ ਮੌਤ ਹੋ ਗਈ ਜੀ। ਦੀਵਾ ਹੀ ਗੁੱਲ ਹੋ ਗਿਆ ਜੀ ਘਰ ਦਾ, ਕੱਲਾ ਹੀ ਸੀ ਮਾਂ ਪਿਓ ਦਾ ਇਹ ਮੁੰਡਾ।
ਤੇ ਜਿਹੜਾ ਗੱਡੀ ਵਾਲਾ ਸੀ ਉਹਦਾ ਕੀ ਬਣਿਆ?
ਉਹ ਉੱਥੇ ਦਾਖਲ ਹੈ ਜੀ, ਉਹ ਵੀ ਮੁਲਾਜ਼ਮ ਲੈ ਗਏ, ਉਹ ਵੀ ਦਾਖਲ ਹੀ ਉੱਥੇ।
ਸਰ, ਜਿਹੜੇ ਆ ਐਕਸੀਡੈਂਟ ਹੋਇਆ ਇਹਦੇ ਥੋੜਾ ਦੱਸਿਓ ਮਾੜਾ ਪਲੀਜ਼।
ਇਹ ਐਕਸੀਡੈਂਟ ਹੋਇਆ ਜੀ, ਦੋਨੇ ਜਿਹੜੇ ਵਹੀਕਲ ਸੀਗੇ ਬਾਘੇ ਪਿੰਡ ਤੋਂ ਆ ਰਹੇ ਸੀ, ਮੋਟਰਸਾਈਕਲ ਅੱਗੇ ਆ ਰਹੇ ਸੀ, ਜਿਹੜੀ ਗੱਡੀ ਵਾਲੇ ਸੀ ਉਹ ਪਿੱਛੇ ਆ ਰਹੇ ਸੀ। ਇਹ ਮੁੰਡਾ ਜੈਮਲ ਵਾਲੇ ਤੋਂ ਸੀਗਾ ਪਰਮਜੀਤ ਸਿੰਘ, ਉਹਦੇ ਨਾਲ ਵਾਈਫ ਸੀ ਕੁਲਦੀਪ ਕੌਰ, ਨਾਲ ਬੱਚੇ ਸੀਗੇ।
ਅੱਛਾ ਜੀ।
ਤੇ ਉਹ ਮਤਲਬ ਕਿ ਜਾ ਰਹੇ ਸੀ ਉਹਦੇ ਨਾਲ ਕਿ ਇੱਧਰੋਂ ਇਹਦੇ ਕਿਤੇ ਪਿੱਛੋਂ ਗੱਡੀ ਤੇਜ਼ ਸੀਗੀ ਥੋੜੀ, ਤੇ ਉਹ ਕੰਟਰੋਲ ਨਹੀਂ ਹੋਈ ਗੱਡੀ ਤੇ ਉਹ ਉਹਦੇ ਉੱਪਰ ਚੜਾ।
ਇਹ ਵੀ ਇਹ ਵੀ ਕਹਿੰਦੇ ਸ਼ਰਾਬ ਪੀਤੀ ਹੋਈ ਸੀ ਬੰਦੇ ਨੇ।
ਇਹ ਦਾਰੂ ਹੁਣ ਮੈਂ ਤਾਂ ਇੱਥੇ ਮੌਕੇ ਤੇ ਮੌਕੇ ਤੇ ਖੜਾ, ਹੁਣ ਮੈਂ ਉਹਦਾ ਉਹ ਤੇ ਮੁਲਾਜ਼ਾ ਕਰਾਉਂਗਾ ਤਾਂ ਪਤਾ ਲੱਗੂਗਾ ਵੀ ਦਾਰੂ ਪੀਤੀ, ਪਰ ਮੈਂ ਹੁਣ ਮੈਂ ਲਾਜ਼ਾ ਨਹੀਂ ਕਰਾਇਆ, ਮੈਂ ਕਲੀਅਰ ਨਹੀਂ ਕਹਿ ਸਕਦਾ, ਪਰ ਮੈਨੂੰ ਆਸੇ ਪਾਸੇ ਤੋਂ ਪਤਾ ਲੱਗਾ ਵੀ ਉਹ ਲੋਕ ਲੋਕ ਕਹਿ ਰਹੇ ਆ ਵੀ ਇਹਦੀ ਦਾਰੂ ਪੀਤੀ ਸੀਗੀ।
ਤੇ ਗੱਡੀ ਦੇ ਵਿੱਚੋਂ ਵੀ ਸ਼ਰਾਬ ਮਿਲੀ ਹੈ?
ਹਾਂਜੀ। ਨਹੀਂ ਗ- ਮੈਂ ਮੈਂ ਬਾਅਦ ਚ ਆਇਆ, ਵੀ ਸ਼ਾਇਦ ਮਿਲੀ ਹੋਵੇ, ਪਰ ਮੈਂ ਬਾਅਦ ਦੇ ਵਿੱਚ ਆਇਆ, ਮੈਂ ਤਾਂ ਇੱਧਰ ਹੀ ਉਲਝ ਗਿਆ ਡੈੱਡ ਬਾਡੀਆਂ ਨੂੰ ਵੇਖਣ ਤੇ ਮੈਂ ਕੋਈ ਵੀਡੀਓ।
ਅੱਛਾ, ਤੁਸੀਂ ਗੱਡੀ ਨਹੀਂ ਚੈੱਕ ਕੀਤੀ ਅਜੇ?
ਨਹੀਂ, ਗੱਡੀ ਮੈਂ ਫੋਟੋ ਵਗੈਰਾ ਖਿੱਚ ਲਈ ਹੈ, ਉਹ ਗੱਡੀ ਇਹਦੇ ਗੱਡੀ ਦੇ ਵਿੱਚ ਸ਼ਾਇਦ ਹੈ ਨਹੀਂ ਸੀਗੀ, ਗੱਡੀ ਦੇ ਪਾਸੇ ਭਾਵੇਂ ਕੱਢ ਕੇ ਰੱਖ ਲਈ।
ਟੁੱਟਾ ਗੱਡੀ ਦੇ ਵਿੱਚ ਹੀ ਪੇਟੀ ਪਈ ਆ।
ਅੱਛਾ।
ਹਾਂਜੀ, ਮਗਰਲੀ ਸਾਈਡ।
ਤੇ ਜਿਹੜਾ ਇਹ ਅਹ, ਗੱਡੀ ਵਾਲਾ ਇਹ ਕਿੱਥੋਂ ਦਾ ਬੰਦਾ ਰਹਿਣ ਵਾਲਾ?
ਇਹ ਇਹਦਾ ਮੈਨੂੰ ਨਾਂ ਨਹੀਂ ਪਤਾ ਗਾ, ਇਹ ਹੈਗਾ ਨੱਥੂ ਵਾਲੇ ਗਰਬੀ ਦਾ।